अज का जोड़ा फ्री अखों का कैंप यही आजुर्गों पेंशन ली ਸਿੱਦੇ ਕੋਲ ਜਾਣਾ ਨਾ ਪਵੇ ਕਿਉਂਕਿ ਬਾਬਾ ਜੀ ਦਾ ਹਮੇਸ਼ਾ ਹੀ ਇਹ ਯਤਨ ਹੁੰਦਾ ਕਿ ਜੋ ਬਜ਼ੁਰਗ ਇੱਥੇ ਆਉਂਦਾ ਉਹਨਾਂ ਨੂੰ ਇੰਨਾ ਸਤਿਕਾਰ ਦਿੱਤਾ ਜਾਵੇ ਕਿ ਉਹਨਾਂ ਨੂੰ ਜੋ ਬੰਦੀਆਂ ਸਹੂਲਤਾਂ ਨੇ ਉਹਨਾਂ ਦੇ ਘਰ ਤੱਕ ਮਹਈਆ ਕਰਵਾਈਆਂ ਜਾਣਾ ਜਿਹੜੇ ਮਰੀਜ਼ ਐ ਉਹਨਾਂ ਦਾ ਚੰਗੀ ਤਰ੍ਹਾਂ ਚੈੱਕ ਅਪ ਹੋ ਰਿਹਾ ਹੈ ਇਹ ਤੋਂ ਬਸਾਂ ਭਰ ਕੇ ਪੇਸ਼ੈਂਟ ਚੈੱਕ ਅਪ ਕਰਕੇ ਦਵਾਈ ਬੁੱਟੀ ਦੇ ਕੇ ਤੇ ਇਸ ਤੋਂ ਬਾਅਦ ਜਿਹੜੇ ਸਿਲੈਕਟ ਹੋਣਗੇ ਆਪਰੇਸ਼ਨ ਚਿੱਟੇ ਮੋਤੀਏ ਦੇ ਫ੍ਰੀ ਲੈਂਡ ਪਾਈ ਜਾਣਗੇ ਇਹਦੇ ਵਿੱਚ होप बिग होप फाउंडेषन बरेटा तो बिना बिग होप फाउंडेशन बरेटा का कोई विशेष सहयोग है ये काम कैंप शंकरा आई केयर हस्पताल लुधियाना वालों लगाया गया है ਬਾਬੇ ਨਾਨਕ ਦੀ ਖਜ਼ਾਨੇ ਤੇ ਬਾਬੇ ਨਾਨਕ ਦੀ ਸੰਗਤ ਤੇ ਲੱਗ ਰਹੇ ਨੇ ਉਹ ਇਹ ਅਸਲੀ ਸੇਵਾ ਨੂੰ ਇਹ ਕੈਂਪਸ ਸਮਰਪਿਤ ਸਾਡੇ ਸੁਆਮੀ ਜੀ ਨਰਿੰਦਰਨ ਦੇਵ ਬਾਬਾ ਜੀ ਦੀ ਸੋਚ ਤੇ ਮਹਾਰਾਜ ਜੀ ਸਾਡੇ ਪ੍ਰਸ਼ੋਦਮ ਦਾਸ ਜੀ ਨੇ ਪੈਰਾ ਦਿੰਦੇ ਹੋਏ ਸਤ ਮੇਂ ਮੀਰਾਸ ਘਰ ਮੇਰੇ ਆ ਸਤ ਉਹਨਾਂ ਦਾ ਚੰਗੀ ਤਰ੍ਹਾਂ ਚੈੱਕਅਪ ਹੋ ਰਿਹਾ ਹੈ ਡਾਕਟਰ ਸਹਿਮਾਨਾ ਦੀ ਜਿਹੜੀ ਟੀਮ ਹੈ ਉਹ ਵਜ਼ਾਈ ਦੇ ਪਾਤਰ ਹੈ 98151 56809 9815159809 ਤੇ ਤੁਸੀਂ ਕੋਸ਼ਿਸ਼ ਕਰਿਓ ਵੀ ਦਿਨ ਚ ਫੋਨ ਲੱਗ ਜੇ ਆਰਮਨਾਲ ਤਾਂ ਵਧੀਆ ਹੁੰਦਾ ਇਹ ਨੰਬਰ ਦੇ ਨੇ ਸਾਨੂੰ ਜਦੋਂ ਵੀ ਲੋੜ ਹੁੰਦੀ ਹੈ ਅਸੀਂ ਇਹਨਾਂ ਕੋਲ ਆਉਂਨੇ ਆ ਤੇ ਸਾਡੀ ਇਹ ਮਦਦ ਕਰਦੇ ਆ ਤੇ ਇਹ ਕੈਂਪ ਵੀ ਮੈਨੂੰ ਅੱਜ ਅਚਾਨਕ ਸਵੇਰੇ ਹੀ ਪਤਾ ਲੱਗਿਆ ਤੇ ਮੈਨੂੰ ਬਹੁਤ ਬੜੀ ਖੁਸ਼ੀ ਹੋਈ ਕਿ ਇੱਥੇ ਸਾਡੇ ਪਿੰਡ ਸਾਡੇ ਮਾਨਸਾ ਗੁਰਦਾ ਡੇਰੇ ਬਹੁਤ ਦੂਰ ਦੂਰ ਤੱਕ ਲੋਕਾਂ ਨੂੰ ਸਹਾਈ ਹੋਣ ਮਿਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜਿਹੜਾ ਫਰੀ ਅੱਖਾਂ ਦਾ ਕੈਂਪ ਜਿਹਦੇ ਵਿੱਚ ਹੋਪ ਬਿਗ ਹੋਪ ਫਾਊਂਡੇਸ਼ਨ ਬਰੇਟਾ ਸ਼ੰਕਰਾ ਹਸਪੀਟਲ ਲੁਧਿਆਣਾ ਭਾਈ ਬੈਲੋ ਡੈਂਟਰ ਸੁੱਖਾ ਵੀਰ ਤੇ ਪ੍ਰੈਸ ਸੁੱਖਾ ਵੀਰ ਜੀ ਅਤੇ ਸਾਡੇ ਮਾਤਾ ਗੁਜਰੀ ਭਲਾਈ ਕੇਂਦਰ ਬਰੇਟਾ ਵੱਲੋਂ ਔਰ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਨਾਲ ਅਤੇ ਸਾਡੇ ਨਗਰ ਦੇ ਹੀ ਲੋੜਵੰਦਾਂ ਦੀ ਸੇਵਾ ਭਾਈ ਗੁਰਬੁਈ ਗੁਰਬਖਸ਼ ਸਿੰਘ ਢਿੱਲੋਂ ਅਤੇ Swami Sukhdev Muni ji Maharaj ਡੇਰਾ ਰਾਮ ਸਰਾ ਮਾਨਸਾ ਮਾਨਤ ਰਾਮਦਾਸ ਜੀ ਟੈਪੀ ਔਰ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਬਹੁਤ ਵਧੀਆ ਚੱਲ ਰਿਹਾ ਹੈ ਅਤੇ ਜਿਹੜੇ ਮਰੀਜ਼ ਹੈ ਉਹਨਾਂ ਦਾ ਚੰਗੀ ਤਰ੍ਹਾਂ ਚੈੱਕ ਅਪ ਹੋ ਰਿਹਾ ਹੈ ਡਾਕਟਰ ਸਹਿਮਾਨਾ ਦੀ ਜਿਹੜੀ ਟੀਮ ਹੈ ਉਹ ਵਧਾਈ ਦੇ ਪਾਤਰ ਹੈ ਸਾਡਾ ਜਿੰਨਾ মিডিਆ ਇਲੈਕਟ੍ਰੋਨਿਕ মিডিਆ ਪ੍ਰੈਸ মিডিਆ ਉਹਨਾਂ ਦਾ ਵੀ ਅਸੀਂ ਤਾਂ ਧੰਨਵਾਦ ਕਰਦੇ ਹਾਂ ਜੇ ਉਹਨਾਂ ਦੇ ਸਦਕਾ ਇਹ ਕੈਂਪ ਵਧੀਆ ਪ੍ਰਸਾਦ ਸਦੇ ਵਿੱਚ ਚੱਲ ਰਿਹਾ ਹੈ ਆਈਆਂ ਹੋਈਆਂ ਸੰਗਤਾਂ ਦਾ মিডিਆ ਪ੍ਰੈਸ ਦਾ ਸਾਰਿਆਂ ਦਾ ਤਾਹ ਦੇ ਲੋ ਧੰਨਵਾਦ ਕਰਦਾ ਵਿਸ਼ੇਸ਼ ਧੰਨਵਾਦ ਬਾਬਾ ਸ੍ਰੀ ਚੰਦ ਜੀ ਮਹਾਰਾਜ ਸਾਇਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਇਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮਹਾਂਤ ਪਤਸਵੀ ਮਾਨ ਵਿਦਵਾਨ ਬ੍ਰਾਮਲੀਨ ਪੁਰਦੇਵ ਸਵਾਮੀ ਨਰੰਜਨ ਦੇਵ ਜੀ ਮਹਾਰਾਜ ਜੀ ਦੇ ਅਸ਼ੀਰਵਾਦ ਦੇ ਸਦਕਾ ਇਹ ਜਿਹੜਾ ਕੈਂਪ ਹੈ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰਪੁਰਬ ਨੂੰ ਅਤੇ ਨੌਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਇਸ ਸਤਿ ਆਪਦੀ ਨੂੰ ਸਮਰਪਿਤ ਕੀਤਾ ਜਾਵੇਗਾ ਸਾਰੀਆਂ ਸੰਗਤਾਂ ਦਾ ਫਿਰ ਤੋਂ ਤੈ ਤੈ ਦਿ ਲੋ ਧੰਨਵਾਦ ਬਹੁਤਾ ਕੁਝ ਨਾ ਕਹਿੰਦਾ ਹੋਇਆ ਖੇਮਾਂ ਦਾ ਜਾਤ ਕਹਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕੈਂਪ ਬਾਰੀਤਾ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਕਰਦਾ ਜਿਨ੍ਹਾਂ ਨੇ ਸਹਿਯੋਗ ਸਦਕਾ ਤੁਸੀਂ ਯਤਨ ਕਰੇ ਨੇ ਇੰਨੀ ਸੰਗਤ ਪਹੁੰਚੀ ਹੈ ਤੇ ਬਾਕੀ ਸਾਡੇ ਸੰਤ ਮਹਾਂਪੁਰਸ਼ ਇਹਨਾਂ ਨੇ ਤੁਹਾਨੂੰ ਸਾਰੀ ਗੱਲ ਸੰਖੇਪ ਵਿੱਚ ਦੱਸ ਦਿੱਤੀ ਹੈ ਜਿਵੇਂ ਇਹਨਾਂ ਦੀ ਗੱਲ ਦੇ ਵਿੱਚ ਸਾਰਾ ਕੁਝ ਹੀ ਕਵਰ ਹੋ ਗਿਆ ਸਭ ਤੋਂ ਵੱਡੀ ਗੱਲ ਹੈ ਅੱਖਾਂ ਦੀ ਜੋਤ ਆਉਣੀ ਕਿਸੇ ਦੀ ਤੇ ਸਾਡੇ ਯਤਨਾ ਸਦਕਾ ਸੁੱਖਾ ਭਾਈ ਆਪਣਾ ਡੈਂਟਰ ਭਾਈ ਬਹਿਲੋ ਤੇ ਸੁੱਖਾ ਅੰਦਾਜ਼ ਪ੍ਰੈਸ ਵਾਲਾ ਤੇ ਇਹਨਾਂ ਨੇ ਬਹੁਤ ਮਿਹਨਤ ਕਰੀ ਹੈ ਹੋ ਫਾਊਂਡੇਸ਼ਨ ਲੁਧਿਆਣਾ ਤੇ ਸ਼ੰਕਰਾ ਹਸਪੀਟਲ ਲੁਧਿਆਣਾ ਡਾਕਟਰਾਂ ਦੀਆਂ ਟੀਮਾਂ ਆਈਆਂ ਇੱਥੋਂ ਬੱਸਾਂ ਭਰ ਕੇ ਪੇਸ਼ੈਂਟ ਚੈੱਕਅਪ ਕਰਕੇ ਦਵਾਈ ਬੁੱਟੀ ਦੇ ਕੇ ਤੇ ਇਸ ਤੋਂ ਬਾਅਦ ਜਿਹੜੇ ਸਿਲੈਕਟ ਹੋਣਗੇ ਆਪਰੇਸ਼ਨ ਚਿੱਟੇ ਮੋਤੀਏ ਦੇ ਫ੍ਰੀ ਲੈਂਡ ਪਾਏ ਜਾਣਗੇ ਇਹ ਬਾਬੇ ਨਾਨਕ ਦੇ ਖਜ਼ਾਨੇ ਆ ਤੇ ਬਾਬੇ ਨਾਨਕ ਦੀ ਸੰਗਤ ਤੇ ਲੱਗ ਰਹੇ ਨੇ ਉਹ ਇਹ ਅਸਲੀ ਸੇਵਾ ਨੂੰ ਇਹ ਕੈਂਪਸ ਸਮਾਰ ਪਰਤਾ ਸਾਲ ਸਾਡੇ ਸੁਆਮੀ ਜੀ ਨਰੰਜਨ ਦੇਵ ਬਾਬਾ ਜੀ ਦੀ ਸੋਚ ਤੇ ਮਹਾਰਾਜ ਜੀ ਸਾਡੇ ਪ੍ਰਸ਼ੋਤਮ ਦਾਸ ਜੀ ਨੇ ਪਹਿਰਾ ਦਿੰਦੇ ਹੋਏ ਅਸੀਂ ਜੇ ਜੇ ਮੇਰਾ ਨਾਮ ਆਉਂਦਾ ਕਿਤੇ ਗੁਰਬਖਸ਼ੀਤ ਸਿੰਘ ਲੋੜਬੰਦਾਂ ਦੀ ਸੇਵਾ ਲੈ ਮੇਰਾ ਨਾਂ ਨਹੀਂ ਹੈਗਾ ਉਹ ਮੈਂ ਕੌਣ ਆ ਮੈਂ ਤਾਂ ਕੁਝ ਵੀ ਨਹੀਂ ਹੁੰਦਾ ਇਹ ਸਾਡੇ ਸੰਤਾਂ ਦੀ ਕਿਰਪਾ ਹੈ ਮਹਾਪੁਰਸ਼ ਨੇ ਇਹਨਾਂ ਦੇ ਜਿਵੇਂ ਆਪਾਂ ਕਹਿੰਦੇ ਸਾਰੇ ਇਹਨਾਂ ਦੇ ਬੱਚੇ ਆ ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਦੀ ਅੱਖਾਂ ਦੀ ਜੋਤ ਆਵੇ ਸਾਰੇ ਠੀਕ ਹੋਣ ਤੇ ਇੱਕ ਮਹਾਰਾਜ ਜੀ ਨੇ ਪਹਿਲਾਂ RAM ਝਾੜੀ ਹੁੰਦੀ ਸੀ ਉੱਥੇ ਬਹੁਤ ਵੱਡੇ ਉਪਰਾਲੇ ਨੇ ਐਂਬੂਲੈਂਸਾਂ ਫ੍ਰੀ ਲਾਈਆਂ ਬਹੁਤ ਵੱਡੀਆਂ ਸਵਾਵਾਵਾਂ ਦਿੱਤੀਆਂ ਇਹ ਦੁਆਬੇ ਦੇ ਵਿੱਚ ਸਥਾਨ ਹੈ RAM ਝਾੜੀ ਨਵੇਂ ਸ਼ਹਿਰ ਚ ਪੈਂਦਾ ਹੁਸ਼ਿਆਰਪੁਰ ਕੋਲ ਤੇ ਕਹਿਣ ਦਾ ਭਾਵ ਉੱਥੇ ਅੱਜ ਇਹਨਾਂ ਦੇ ਆਉਣ ਤੋਂ ਬਾਅਦ ਉੱਥੇ ਐਂਬੂਲੈਂਸਾਂ ਖੜੀਆਂ ਐ ਪਰ ਇਹਨਾਂ ਦੀ ਸੋਚ ਹੈ ਜਿਹੜੀ ਇਹਨਾਂ ਦੇ ਜਜ਼ਬੇ ਮਹਾਰਾਜ ਜੀ ਦੇ ਅੰਦਰ ਉਹ ਇਹ ਹੈ ਵੀ ਉਹ ਸੇਵਾਵਾਂ ਚੱਲਦੀਆਂ ਰਹਿਣ ਅੱਜ ਜਿਹੜਾ ਅੱਖਾਂ ਦੇ ਕੈਂਪ ਤੋਂ ਇਹ ਸ਼ੁਰੂਆਤ ਮਹਾਰਾਜ ਜੀ ਨੇ ਕੀਤੀ ਹੈ ਤਾਂ ਇਹ ਸੇਵਾਵਾਂ ਅੱਗੇ ਵੱਡੀਆਂ ਹੁੰਦੀਆਂ ਜਾਣਗੀਆਂ ਲੋੜਵੰਦਾਂ ਦੀ ਸੇਵਾ ਇੱਥੇ ਹੁੰਦੀ ਰਹੂਗੀ ਇਹ ਸੇਵਾ ਕਰਤਾ 2015 ਤੋਂ ਰਹਿ ਹਾਂ ਤੇ ਘਰੇ ਵੀ ਪੇਸ਼ੈਂਟ ਰਹਿ ਰਹੇ ਨੇ ਤੇ ਹੁਣ ਮਹਾਰਾਜ ਜੀ ਦਾ ਹੱਥ ਵੱਡਾ ਹੈ ਇਹ ਇਹ ਸੇਵਾਵਾਂ ਅੱਗੇ ਕੈਂਪ ਹੋਰ ਵੀ ਲੋੜਵੰਦਾਂ ਦੇ ਲੇਵਾ ਅੰਗਹੀਨਾਂ ਦੇ ਕੈਂਪ ਜਿਹੜਾ ਹੈਗਾ ਹੈ ਨੰਬਰ 2 ਤੇ ਕੰਨਾਂ ਵਾਲੀਆਂ ਮਸ਼ੀਨਾਂ ਖੁੰਡੀਆਂ ਹੁਣ ਵੀ ਗੱਡੀ ਭਰੀ ਹੋਈ ਹੈ ਇਸ ਸੰਗਤ ਦਾ ਪੈਸਾ ਸੰਗਤ ਤੇ ਲੱਗ ਰਿਹਾ ਹੈ ਤੇ ਇੱਕ ਵੀਰ ਜੀ ਨੇ ਨਾ ਬੇਨਤੀ ਕਰਨਗੇ ਤੁਹਾਨੂੰ ਵੀ ਜਿਨ੍ਹਾਂ ਨੂੰ ਬਜ਼ੁਰਗਾਂ ਨੂੰ ਪੈਨਸ਼ਨ ਦੀ ਦਿੱਕਤ ਹੈ ਘਰੇ ਬੈਠਿਆਂ ਦੀ ਲਵਾ ਕੇ ਦੇਣਗੇ ਹਰ ਇੱਕ ਦੀਆਂ ਆਪਣੀਆਂ ਆਪਣੀਆਂ ਸਵਾਮਾਂ ਹੈ ਜਿਵੇਂ ਤੁਸੀਂ ਹੁਣ ਵੀਡੀਓ ਦੇ ਵਿੱਚ ਤਾਂ ਨਹੀਂ ਆ ਰਹੇ ਪਰ ਕੈਮਰੇ ਤੁਹਾਡੇ ਹੱਥਾਂ 'ਚ ਹੈ ਤੇ ਜਿੰਨੀ ਵੀ ਮੀਡੀਆ ਆਈ ਹੈ ਸਾਰਿਆਂ ਦਾ ਮੈਂ ਬਾਈ ਨੇਮ ਨਹੀਂ ਸਾਰਿਆਂ ਦੀ ਦਿਲੋਂ ਸਤਿਕਾਰ ਕਰਦਾ ਕਿਉਂਕਿ ਕੱਲੇ-ਕੱਲੇ ਦਾ ਨਾਮ ਭੁੱਲ ਜਾਂਦਾ ਫਿਰ ਗੁੱਸਾ ਕਿਲਾ ਹੋ ਜਾਂਦਾ ਆ ਵੀਰ ਜੀ ਹੁਣ ਅੱਗੇ ਬੋਲਣਗੇ ਸੰਗਤ ਪੂਰੇ ਪੰਜਾਬ ਦੇ ਕੋਈ ਐ ਨਹੀਂ ਹੈਗਾ ਵੀ ਇੱਕ ਪਿੰਡ 'ਚੋਂ 10 ਬੰਦੇ ਆ ਗਏ ਜਾਂ ਕੋਈ ਕਿਤੋਂ ਕੋਈ ਕਿਤੋਂ ਕੋਈ ਕਿਤੋਂ ਆ ਸਾਰੇ ਅਸੀਂ ਦਾ ਸੁਨਮੁੱਛੀ ਨੁਕਤੇ ਨੂੰ ਬਾਬਾ ਜੀ ਨੇ ਸਨੇਹਾ ਦਿੱਤਾ ਸੀ ਸੰਗਤ ਫਰੀਦਕੋਟ ਤੋਂ ਵੀ ਆਇਆ ਹੋਇਆ ਮੁਕਸਰ ਤੋਂ ਵੀ ਆਇਆ ਹੋਇਆ ਲੋਕਲ ਪਿੰਡਾਂ ਦੇ ਤੇ ਸਾਡੇ ਲੋਕਲ ਸ਼ਹਿਰਾਂ ਦੇ ਤਾਂ ਲੋਕ ਹੈਗੇ ਹੈਗੇ ਨੇ ਜੋਗਾ ਅਨੂਪਗੜ ਰੱਲਾ ਸਾਰੀ ਸੰਗਤ ਆਈ ਹੋਈ ਤੇ ਲੋਕਲ ਮਾਨਸਾ ਸ਼ਹਿਰ ਦੇ ਵਿੱਚੋਂ ਪਹਿਲਾਂ ਸਾਰੀਆਂ ਆਈ ਹੋਈ ਸੰਗਤਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਇਹ ਕੈਂਪ ਦਾ ਉਦਮ ਸਾਡੇ ਬਾਬਾ ਪ੍ਰਸ਼ੋਤਮदास ਜੀਆ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਗਿਆ ਕਿਉਂਕਿ ਇਹਨਾਂ ਦੀ ਸੋਚ ਹਮੇਸ਼ਾ ਹੀ ਮਨੁੱਖਤਾ ਦੀ ਭਲਾਈ ਦੇ ਕੰਮਨ ਲਈ ਆ ਸਭ ਤੋਂ ਪਹਿਲਾਂ ਅਸੀਂ ਇਸ ਸਾਲੇ ਬੱਚਿਆਂ ਲਈ ਸਨਮਾਨਤ ਵੀ ਕੀਤੀ ਸੀ ਜਦੋਂ ਨਵੇਂ ਦਾਖਲੇ ਸ਼ੁਰੂ ਹੋਏ ਸੀ ਪ੍ਰਾਇਮਰੀ ਸਕੂਲ ਦੇ ਵਿੱਚ ਸਮੇਂ-ਸਮੇਂ ਸਰ ਇਸ ਕੁੜੀਏ ਦੇ ਵਿੱਚ ਜੋ ਵੀ ਸਕੀਮਾਂ ਨੇ ਚਾਹੇ ਉਹ ਬਜ਼ੁਰਗਾਂ ਲਈ ਆ ਚਾਹੇ ਬੱਚਿਆਂ ਲਈ ਆ ਉਹਨਾਂ ਵਾਸਤੇ ਵੀ ਅਵੇਅਰਨੈਸ ਕੀਤੀ ਜਾਂਦੀ ਆ ਅੱਜ ਵੀ ਸਾਡਾ ਇੱਥੇ ਆਉਣ ਦਾ ਮਕਸਦ ਇਹੀ ਆ ਕਿ ਬਜ਼ੁਰਗਾਂ ਨੂੰ ਪੈਨਸ਼ਨ ਲਈ ਕਿਸੇ ਦੇ ਕੋਲ ਜਾਣਾ ਨਾ ਪਵੇ ਕਿਉਂਕਿ ਬਾਬਾ ਜੀ ਦਾ ਹਮੇਸ਼ਾ ਹੀ ਇਹ ਯਤਨ ਹੁੰਦਾ ਕਿ ਜੋ ਬਜ਼ੁਰਗ ਇੱਥੇ ਆਉਂਦਾ ਉਹਨਾਂ ਨੂੰ ਇੰਨਾ ਸਤਿਕਾਰ ਦਿੱਤਾ ਜਾਵੇ ਕਿ ਉਹਨਾਂ ਨੂੰ ਜੋ ਬੰਦੀਆਂ ਸਹੂਲਤਾਂ ਨੇ ਉਹਨਾਂ ਦੇ ਘਰ ਤੱਕ ਮਹਈਆ ਕਰਵਾਈਆਂ ਜਾਣ ਸੋ ਇਹਨਾਂ ਬਾਰੇ ਅਵੇਅਰਨੈਸ ਮੈਂ ਇੱਥੇ ਦੱਸ ਰਿਹਾ 1076 ਨੰਬਰ ਤੇ ਕੋਈ ਵੀ ਬਜ਼ੁਰਗ ਜੀ ਜੀ ਦੀ ਉਮਰ 52 ਸਾਲ 65 ਸਾਲ ਹੋ ਚੁੱਕੀ ਆ ਉਹ 1076 ਤੇ ਆਪਦੇ ਘਰੋਂ ਬੈਠ ਕੇ ਫੋਨ ਮਾਰੋ ਘਰੇ ਬੈਠ ਕੇ ਉਹਨਾਂ ਦੀ ਪੈਨਸ਼ਨ ਲੱਗੂਗੀ ਇਹ ਸਰਕਾਰ ਦੀ ਸਕੀਮਾ ਇਸੇ ਤਰੀਕੇ ਨਾਲ ਸਾਡੇ ਮਹਿਕਮੇ ਵੱਲੋਂ 4000 ਰੁਪਏ ਦੀ ਸਕੀਮ ਚੱਲ ਰਹੀ ਹੈ ਫੋਸਟ ਕੇਅਰ ਤੇ ਸਪਾਂਸਰਸ਼ਿਪ ਜਿਸ ਬੱਚੇ ਦੇ ਪਿਤਾ ਨਹੀਂ ਹੈਗੇ ਉਹਨਾਂ ਕੋਲ ਆਮਦਨ ਦਾ ਜ਼ਰੀਆ ਨਹੀਂ ਹੈਗਾ ਉਸ ਨੂੰ ਅਸੀਂ 4000 ਰੁਪਏ ਪੈਨਸ਼ਨ ਦਿੰਦੇ ਆ ਸਾਡੇ ਮਹਿਕਮੇ ਵੱਲੋਂ ਦਿੱਤੀ ਜਾਂਦੀ ਆ ਅਤੇ ਨਾਲ ਹੀ ਜਿਸ ਤਰ੍ਹਾਂ ਲੇਬਰ ਕਾਰਡ ਆ ਉਹਨਾਂ ਵਾਸਤੇ ਦੱਸਿਆ ਜਾਂਦਾ ਕਿ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਾਓ ਨਾਲ ਦੀ ਨਾਲ ਤੁਹਾਡਾ ਲੇਬਰ ਕਾਰਡ ਤਿਆਰ ਹੋ ਜਾਊਗਾ ਸਰਕਾਰ ਵੱਲੋਂ ਜਿੰਨੀਆਂ ਵੀ ਸਹੂਲਤਾਂ ਨੇ ਸਾਡਾ ਮੇਨ ਮਕਸਦ ਇਹੀ ਹੁੰਦਾ ਹੁੰਦਾ ਕਿ ਵੱਧ ਤੋਂ ਵੱਧ ਉਹਨਾਂ ਦੀ ਅਵੇਅਰਨੈਸ ਕੀਤੀ ਜਾਵੇ ਇਹ ਅਵੇਅਰਨੈਸ ਅਜੇ ਹੀ ਮਹਾਪੁਰਸ਼ਾਂ ਦੇ ਯਤਨ ਸਰਕਾਰਾਂ ਹੁੰਦੀ ਆ ਲੋਕਾਂ ਤੱਕ ਪਹੁੰਚਦੀ ਆ ਅਸੀਂ ਬਾਬਾ ਜੀ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਸ ਤਰ੍ਹਾਂ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ 101 ਲੜਕੀ ਨੂੰ ਸਨਮਾਨਤ ਵੀ ਕੀਤਾ ਸੀ ਲੋੜੀ ਮਨਾਈ ਸੀ ਲੋੜੀ ਵੀ ਉਹਨਾਂ ਬੱਚਿਆਂ ਨਾਲ ਮਨਾਈ ਸੀ ਜੋ ਵਾਕੀ ਸਲਾਮ ਏਰੀਏ ਦੇ ਸੀ ਇਹ ਨਹੀਂ ਕਿ ਵੱਡੇ ਵੱਡੇ ਨੂੰ ਲਿਆ ਕੇ ਹੋਰੇ ਅਸੀਂ ਉਹ ਦਿੱਤਾ ਬਿਲਕੁਲ ਅਸੀਂ ਸਲਾਮ ਏਰੀਏ 'ਚ ਅਸੀਂ ਆਪ ਗਏ ਗਰਾਊਂਡ ਲੈਵਲ ਤੇ ਉਹਨਾਂ ਬੱਚਿਆਂ ਨੂੰ ਬੱਸ ਦੇ ਵਿੱਚ ਭਰ ਕੇ ਲੈ ਕੇ ਆਂਦਾ ਇਥੇ ਵਧੀਆ ਤਰੀਕੇ ਨਾਲ ਲੋੜੀ ਮਨਾਈ ਸੀ ਅਤੇ ਸਮੇ ਸਮੇਂ ਸਰ ਜਿੰਨੇ ਵੀ ਤਿਹਾਰ ਨੇ ਉਹ ਪੂਰੇ ਵਧੀਆ ਤਰੀਕੇ ਨਾਲ ਲੋੜਵੰਦਾਂ ਦੇ ਨਾਲ ਮਨਾਏ ਜਾਂਦੇ ਅਸੀਂ ਵਿਸ਼ੇਸ਼ ਤੌਰ ਤੇ ਬਾਬਾ ਜੀ ਦੇ ਇਹਨਾਂ ਉਦੋਂ ਸੜਕਾ ਅਸੀਂ ਵੀ ਇਸ ਪ੍ਰੋਗਰਾਮ ਦੇ ਸ਼ਾਮਲ ਹੁੰਦੇ ਰਹੇ ਹਾਂ ਸੋ ਸਾਡੀ ਅੱਜ ਸਮੁੱਚੀ ਟੀਮ ਜਿਲ੍ਹਾ ਰੂਲਰ ਯੂਥ ਕਲਬਸ ਐਸੋਸੀਏਸ਼ਨ ਦੀ ਵੀ ਉਹ ਆਈਆਫ ਫਾਰਮ ਸਾਰੇ ਭਰ ਰਹੇ ਉਹਨਾਂ ਮੈਂਬਰਾਂ ਦਾ ਵੀ ਧੰਨਵਾਦ ਤੇ ਖਾਸ ਤੌਰ ਤੇ ਸਾਡੇ ਵੱਡੇ ਵੀਰ ਤੇ ਬਾਬਾ ਜੀ ਦਾ ਅਸ਼ੀਰਵਾਦ ਨਾਲ ਸਾਡੀ ਬਿੱਗ ਹੋਪ ਸੰਸਥਾ ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਸ਼ੰਕਰਚਾਰੀਆ ਹਸਪੀਟਲ ਤੋਂ ਜੋ ਡਾਕਟਰ ਸਾਹਿਬਾਨ ਆਏ ਉਹਨਾਂ ਦਾ ਵੀ ਕਿਉਂਕਿ ਇਸ ਕੈਂਪ ਦਾ ਜੋ ਵਿਸ਼ਾਲ ਘੇਰਾ ਹੋਇਆ ਉਹ ਤੁਹਾਡੀ ਪ੍ਰੈਸ ਸਦਕਾ ਹੋਇਆ ਸਮੂੱਚੇ ਚੈਨਲਾਂ ਤੇ ਵੱਖੋ ਵੱਖ ਤਰੀਕੇ ਦੇ ਨਾਲ ਦਿਖਾਇਆ ਗਿਆ ਇਸ ਕੈਂਪ ਬਾਰੇ ਤਾਂ ਹੀ ਅੱਜ ਸਾਡੇ ਕੋਲ ਸੰਗਤ ਬਹੁਤ ਵੱਡੀ ਗਿਣਤੀ ਚ ਆਈ ਆ ਇੱਕ ਵਾਰ ਅਸੀਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਇੱਕ ਹਾਂਜੀ ਉਹਨਾਂ ਨੇ ਸਿਰਫ 1070 ਤੇ ਫੋਨ ਕਰਨਾ ਹੁਣ ਇਹ ਬੜੇਪਾ ਪੈਨਸ਼ਨ ਆ ਉਹ ਆਪੀ ਉਹਨਾਂ ਹਾਂਜੀ ਉੱਥੇ ਫਾਰਮ ਸਾਰੇ ਕੁਝ ਭਰੇ ਜਾਣਗੇ ਆਨਲਾਈਨ ਨੇ ਸਾਰਾ ਕੁਝ ਜਿਹੜਾ 4000 ਵਾਲੀ ਆ ਉਹਦੇ ਲਈ ਸਾਡੇ ਕੋਲ ਫਾਰਮ ਭਰਨਾ ਬੂ ਉਹਦੇ ਲਈ ਆਮਦਨ ਸਰਟੀਫਿਕੇਟ ਪਹਿਲਾਂ ਜ਼ਰੂਰੀ ਆ ਸ਼ਹਿਰ ਲਈ 95000 ਤੋਂ ਘੱਟ ਤੇ ਪਿੰਡ ਲਈ 72000 ਤੋਂ ਘੱਟ ਇਹ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਹੂ ਜੇਕਰ ਇਹ ਵੀਡੀਓ ਤੁਸੀਂ ਲੋਕਾਂ ਤੱਕ ਅੱਗੇ-ਅੱਗੇ ਸ਼ੇਅਰ ਕਰ ਦਾਂਗੇ ਤਾਂ ਦੱਸਿਆ ਇਸ ਸਕੀਮਾਂ ਦਾ ਹੋ ਸਕਦਾ ਵੀਰ ਜੀ ਦੀ ਗੱਲ ਮੈਂ ਰੋਕ ਰਿਹਾ ਹਾਂ ਇਹ ਗੱਲਾਂ ਇਹ ਹੁੰਦੀਆਂ ਕਈ ਪਤਾ ਹੀ ਨਹੀਂ ਹੁੰਦਾ ਇਹਨਾਂ ਤੋਂ ਮੈਨੂੰ ਕਾਫੀ ਕੁਝ ਹੁਣ ਸੁਣਨ ਨੂੰ ਮਿਲ ਗਿਆ ਤੁਹਾਡੇ ਜਰੀਏ ਮੈਸੇਜ ਬਹੁਤ ਦੁਨੀਆ ਤੱਕ ਜਾਣਾ ਹੈ ਇੱਕ ਵੇ ਮੈਂ ਬੇਨਤੀ ਕਰੂੰਗਾ ਜਿਹੜਾ ਸਾਡਾ 24 ਘੰਟੇ ਨੰਬਰ ਚੱਲਦਾ ਹੈ ਹੈਲਪਲਾਈਨ ਹੈ ਇਹ ਕੋਈ ਪਰਸਨਲ ਨੰਬਰ ਕੰਟੈਕਟ ਨੰਬਰ ਕਹਿ ਲਓ ਕੁਝ ਵੀ ਕਹਿ ਲਓ ਪਰ ਇਹ ਲੋੜਵੰਦਾਂ ਦੀ ਸੇਵਾ ਵਾਸਤੇ ਹੈ 98151 568809 9815159809 ਤੇ ਤੁਸੀਂ ਕੋਸ਼ਿਸ਼ ਕਰਿਓ ਵੀ ਦਿਨ ਚ ਫੋਨ ਲੱਗ ਜੇ ਆਰਮਨਾਲ ਤਾਂ ਵਧੀਆ ਹੁੰਦਾ ਇਹ ਨੰਬਰ ਪਾ ਦਿਓ ਤੇ ਇਹ ਕਿਸੇ ਵੀ ਲੋੜਵੰਦ ਵਾਸਤੇ ਹੈ ਕੋਈ ਬੱਚਾ ਅਨਾਥ ਹੋਵੇ ਪਰ ਕੋਈ ਵੀ ਲੋੜਵੰਦ ਹੋਵੇ ਜਿਹਦੇ ਕੋਲੇ ਘਰ-ਬਾਰ ਨਾ ਹੋਵੇ ਬੰਦਾ ਇਹ ਹੈ ਵੀ ਅਸਲੀ ਲੋੜਵੰਦ ਹੋਵੇ ਅੱਜ ਕੱਲ ਸੇਵਾ ਕਰਨ ਵਾਲੇ ਵੀ ਨਕਲੀ ਨੇ ਮੇਰੇ ਵਰਗੇ ਤੇ ਸੇਵਾ ਕਰਾਉਣ ਵਾਲੇ ਵੀ ਨਕਲੀ ਨੇ ਅਸਲੀ ਲੋੜਵੰਦ ਜਦੋਂ ਮਰਜੀ ਆਸਥਾਨ 'ਤੇ ਆ ਤੇ ਆਪਣਾ ਘਰ ਦੇ ਦਰਵਾਜ਼ੇ ਵੀ ਬਾਬੇ ਨਾਨਕ ਦਾ ਮੀਰਾ ਕਹਦਾ ਕੁਛ ਇਹ ਤੇ ਉਹ ਘਰ ਦੇ ਵਿੱਚ ਜਦੋਂ ਮਰਜੀ ਦਰਵਾਜ਼ੇ ਖੁੱਲੇ ਐ ਇਸ ਬਾਵਾ ਮ ਪਹਿਲਾਂ ਵੀ ਚੱਲ ਰਹੀਆਂ ਤੇ ਮਹਾਰਾਜ ਹੁਣ ਕਿਰਪਾ ਰੱਖਣਗੇ ਹੁਣ ਵੀ ਚੱਲਦੀਆਂ ਰਹਿਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਿਗ ਹੋਪ ਫਾਊਂਡੇਸ਼ਨ ਵੱਲੋਂ ਕੈਂਪ ਲੱਗਿਆ ਗਿਆ ਬਹੁਤ ਦੂਰ ਦੂਰ ਤੱਕ ਸੰਗਤ ਪਹੁੰਚੀ ਹੈ ਤੇ ਬਾਬਾ ਜੀ ਵੱਲੋਂ ਹਮੇਸ਼ਾ ਹੀ ਇਸ ਤਰ੍ਹਾਂ ਦੇ ਉਪਰਾਲੇ ਕਰਾਈ ਜਾਂਦੇ ਆ ਸਰਕਾਰੀ ਮਿਡਲ ਸਕੂਲ ਤੇ ਮਾਨਸਾ ਖੁਰਦ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੱਲੋਂ ਵੀ ਇਹਨਾਂ ਵੱਲੋਂ ਹਮੇਸ਼ਾ ਪਹਿਲ ਕਦਮ ਤੇ ਕੰਮ ਕਰਵਾਏ ਜਾਂਦੇ ਨੇ ਸਾਨੂੰ ਜਦੋਂ ਵੀ ਲੋੜ ਹੁੰਦੀ ਹੈ ਅਸੀਂ ਇਹਨਾਂ ਕੋਲ ਆਉਂਦੇ ਆ ਤੇ ਸਾਡੀ ਇਹ ਮਦਦ ਕਰਦੇ ਆ ਤੇ ਇਹ ਕੈਂਪ ਵੀ ਮੈਨੂੰ ਅੱਜ ਅਚਾਨਕ ਸਵੇਰੇ ਹੀ ਪਤਾ ਲੱਗਿਆ ਤੇ ਮੈਨੂੰ ਬਹੁਤ ਬੜੀ ਖੁਸ਼ੀ ਹੋਈ ਕਿ ਇੱਥੇ ਸਾਡੇ ਪਿੰਡ ਸਾਡੇ ਮਾਨਸਾ ਖੁਰਦ ਡੇਰੇ ਬਹੁਤ ਦੂਰ ਦੂਰ ਤੱਕ ਲੋਕਾਂ ਨੂੰ ਸਹਿਯੋਗ ਮਿਲਿਆ ਬਹੁਤ ਵਧੀਆ ਲੱਗ ਰਿਹਾ ਜੀ ਮੇਰੀ ਅੱਜ ਸੇਵਾ ਤੇ ਪਰਚੀਆਂ ਤੇ ਲਗਾਈ ਗਈ ਸੀਗੀ ਅਚਾਨਕ ਮੈਨੂੰ ਪਤਾ ਲੱਗਿਆ ਤਾਂ ਬਹੁਤ ਜ਼ਿਆਦਾ ਦੂਰ ਦੂਰ ਤੱਕ ਸੰਗਤ ਆਈ ਹੈ ਸੰਗਰੂਰ ਤੋਂ ਪਿਸ਼ੋਰ ਕੇ ਭਾਈਕੋ ਮੁਕਸਰ ਫਪੜੇ ਭਾਈਕੋ ਵਗੈਰਾ ਤੋਂ ਵੀ ਇਹਦਾ ਤੇ ਲੋਕਲ ਮਾਨਸਤ ਹੁੰਦਾ ਹੈਗੀ ਨੇ ਇਹ ਜੀ ਜਿਹੜੇ ਆਮ ਇਨਸਾਨ ਕਹਦੀ ਹੈ ਆਮ ਲੋਕ ਕਹਦੀ ਹੈ ਦੀ ਜਾਂ ਗਰੀਬ ਲੋਕ ਹੈ ਜੀ ਉਹਨਾਂ ਵਾਸਤੇ ਬਹੁਤ ਹੀ ਜੋ ਵੀ ਇਲਾਕੇ ਦੀਆਂ ਸੰਸਥਾਵਾਂ ਨੇ ਬਹੁਤ ਵਧੀਆ ਉਪਰਾਲਾ ਕਰਦੀਆਂ ਹਨ ਜਿਵੇਂ ਫ੍ਰੀ ਅੱਖਾਂ ਦੇ ਕੈਂਪ ਲੱਗਦੇ ਹਨ ਜਿਸ ਵਿੱਚ ਜੇ ਕੋਈ ਗਰੀਬ ਪਰਿਵਾਰ ਹੈ ਜੋ ਆਪਣੇ ਮਾਤਾ ਪਿਤਾ ਦਾ ਆਪਰੇਸ਼ਨ ਨਹੀਂ ਕਰਵਾ ਸਕਦਾ ਦਾ ਇਲਾਜ ਨਹੀਂ ਕਰਵਾ ਸਕਦਾ ਤਾਂ ਉਹ ਇਹ ਕੈਂਪਾਂ ਵਿੱਚ ਫ੍ਰੀ ਮੁਫਤ ਦਾ ਬਹੁਤ ਵਧੀਆ ਕੇਅਰ ਹੈ ਲੁਧਿਆਣਾ ਸ਼ੰਕਰਾ ਆਈ ਕੇਅਰ ਹਸਪੀਟਲ ਲੁਧਿਆਣਾ ਵੱਲੋਂ ਸ਼੍ਰੀ ਬਾਬਾ ਚੰਦ ਬਰਕਤ ਕੁੱਟੀਆਂ ਮਾਨਸਾ ਖੁਰਦ ਵਿੱਚ ਇਹ ਕੈਂਪ ਲਗਾਇਆ ਗਿਆ ਹੈ ਇਸ ਕੈਂਪ ਵਿੱਚ ਸਮੂਹ ਸੰਸਮਾ ਲਾਕੇ ਦੀਆਂ ਸਮੂਹ ਸੰਗਤ ਅਤੇ ਬਾਬਾਈ ਬਾਬਾਈ ਤੇ ਉਸ ਤੋਂ ਬਿਨਾ ਵਿੱਗ ਹੋਪ ਫਾਊਂਡੇਸ਼ਨ ਬਰੇਟਾ ਦਾ ਕੋਈ ਵਿਸ਼ੇਸ਼ ਸਹਿਯੋਗ ਹੈ। ਇਹ ਕੈਂਪਸ ਸ਼ੰਕਰਾ ਆਈ ਕੇਅਰ ਹਸਪਤਾਲ ਲੁਧਿਆਣਾ ਬਦੂ ਲਗਾਇਆ ਗਿਆ ਹੈ। ਇਸ ਵਿੱਚ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਕੈਂਪ ਲਗਾਏ ਜਾਂਦੇ ਹਨ ਕਿਸੇ ਵੀ ਸੰਸਥਾ ਵੱਲੋਂ ਕਿਤੇ ਵੀ ਲਗਾਏ ਜਾਂਦੇ ਹਨ ਤਾਂ ਇਹ ਕੈਂਪਾਂ ਦਾ ਬਧਰੋ ਬੱਦ ਲਾਭ ਲੈਣਾ ਚਾਹੀਦਾ ਹੈ। ਕਿਉਂਕਿ ਇਹ ਕੈਂਪ ਬਿਲਕੁਲ ਮੁਫਤ ਹੁੰਦੇ ਹਨ ਬਹੁਤ ਸਾਰੇ ਇਨਸਾਨ ਐਦਾਂ ਦੇ ਹੁੰਦੇ ਹਨ ਜੋ ਆਪਣੀ ਬਿਮਾਰੀ ਨੂੰ ਲੈ ਕੇ ਆਪਣੇ ਘਰ ਹੀ ਬੈਠੇ ਰਹਿੰਦੇ ਹਨ ਉਹ ਆਪਣੇ ਘਰਾਂ ਤੋਂ ਬਾਹਰ ਨਿਕਲਣ ਇਸ ਤੋਂ ਬਿਨਾ ਹੋਰ ਕੈਂਪ ਵੀ ਸਰਕਾਰ ਵੱਲੋਂ ਲਗਾਏ ਜਾਂਦੇ ਹਨ ਭਾ ਸਰਕਾਰ ਦੀਆਂ ਹੋਰ ਵੀ ਸਕੀਮਾਂ ਆਉਂਦੀਆਂ ਹਨ ਜਿਸ ਤਰ੍ਹਾਂ ਜਿਹੜੇ ਬਜ਼ੁਰਗ 60 ਸਾਲ ਤੋਂ ਉੱਪਰ ਦੀ ਉਮਰ ਦੇ ਹੁੰਦੇ ਹਨ ਉਹਨਾਂ ਨੂੰ ਮੁਫਤ ਬੀਲਚੇਅਰ ਕੰਨਾਂ ਵਾਲੀਆਂ ਮਸ਼ੀਨਾਂ ਸਰਵਾਈਕਲ ਕਾਲਰ ਕਮਰ ਬੈਲਟ ਗੋਡੀਆਂ ਦੇ ਕੈਪ ਬੈਕ سپورਟ ਬੈਲਟ ਤੇ ਖੁੰਡੀਆਂ ਵਗਾਰਾ ਤੇ ਬਾਕਰ ਵਗਾਰਾ ਇਹ ਬਜ਼ੁਰਗ ਇਨਸਾਨਾਂ ਲਈ 60 ਸਾਲ ਤੋਂ ਉੱਪਰ ਦੀ ਸਕੀਮ ਹੈ ਆਰਬੀワイ ਸਕੀਮ ਹੈ ਭਾ ਸਰਕਾਰ ਦੀ ਉਸ ਸਕੀਮ ਤਹਿਤ ਬਿਲਕੁਲ ਮੁਹਤਸਮਾਨ ਦਿੱਤਾ ਜਾਂਦਾ ਹੈ ਅਸੀਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਜੋ ਵੀ ਸਰਕਾਰ ਵੱਲੋਂ ਜਾਂ ਲੋਕਲ ਸੰਸਥਾ ਵੱਲੋਂ ਕੈਂਪ ਲਗਾਏ ਜਾਂਦੇ ਹਨ ਉਹਨਾਂ ਦਾ ਬਾਧਰੋ ਬੱਧਾ ਲਾਭ ਲੈਣਾ ਚਾਹੀਦਾ ਹੈ ਤੇ ਉਸ ਤੋਂ ਬਿਨਾਂ ਸਾਡੀ ਸੰਸਥਾ ਬਿੱਗ ਹੋਪ ਫਾਊਂਡੇਸ਼ਨ ਬਰੇਟਾ ਵੱਲੋਂ ਜਿਸ ਤਰ੍ਹਾਂ 0 ਤੋਂ ਲੈ ਕੇ 18 ਸਾਲ ਤੱਕ ਦੇ ਸਕੂਲ ਪੜ੍ਹਦੇ ਬੱਚਿਆਂ ਲਈ ਜਿੰਨਾ ਬੱਚਿਆਂ ਦੇ ਦਿਲ ਵਿੱਚ ਛੇਕ ਹੁੰਦੇ ਹੈ ਜਾਂ ਉਹਨਾਂ ਦੀ ਧੜਕਣ ਤੇਜ਼ ਚੱਲਦੀ ਹੈ ਜਾਂ ਜਲਦੀ ਹੱਪ ਜਾਂਦੇ ਹਨ ਸਾਹ ਹੱਪ ਕੇ ਆਉਂਦਾ ਹੈ ਉਹਨਾਂ ਨੂੰ ਜਾਂ ਉਹਨਾਂ ਦੇ ਹੱਥ ਪੈਰ ਨੀਲੇ ਪੈ ਜਾਂਦੇ ਹਨ ਅੱਖਾਂ ਮੋਟੀਆਂ ਹੋ ਜਾਂਦੀਆਂ ਹਨ ਜੇ ਡਾਕਟਰ ਉਹਨਾਂ ਦਾ ਆਰਬੀਐਸ ਕੇ ਸਕੀਮ ਹਾਰ ਸਰਕਾਰ ਦੀ ਸਕੀਮ ਹੈ ਉਸ ਦੇ ਤਹਿਤ 3 ਲੱਖ ਤੱਕ ਖਰਚਾ ਆਉਂਦਾ ਹੈ ਤਾਂ ਉਹਦਾ ਆਪਰੇਸ਼ਨ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ ਜੇ ਉਸ ਤੋਂ ਬਾਅਦ ਵੀ ਬੱਚੇ ਤੇ 20 ਲੱਖ 30 ਲੱਖ ਰ 40 ਲੱਖ ਕਿੰਨਾ ਵੀ ਖਰਚਾ ਹੁੰਦਾ ਹੈ ਆਪਰੇਸ਼ਨ ਤੇ ਤਾਂ ਉਹ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਦਾ ਹੈ ਅਸੀਂ ਉਹਦਾ ਆਪਰੇਸ਼ਨ ਕੋਲੰਬੀਆ ਏਸ਼ੀਆ ਹਸਪੀਟਲ ਬੰਗਲੌਰ ਤੋਂ ਬਿਲਕੁਲ ਮੁਫਤ ਕਰਵਾਉਨੇ ਹਾਂ ਤੇ ਜਿਹੜੀ ਇਹ ਵੀਡੀਓ ਹੈ ਸਾਰੇ ਪੈਨਾਪਰਾਵਾਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਕਿਉਂਕਿ ਜਿਹੜੀ ਦਿਲ ਵਿੱਚ ਛੇਕ ਵਾਲੀ ਸਮੱਸਿਆ ਹੈ ਉਹ ਸਾਰੇ ਲੋਕ ਇਹਦਾ ਖਰਚਾ ਨਹੀਂ ਉਠਾ ਪਾਉਂਦੇ ਇਸ ਕਰਕੇ ਉਹ ਉੱਥੇ ਦਵਾ ਦਿੰਦੇ ਹੈ ਗੱਲ ਨੂੰ ਪਰ ਇਹ ਖਰਚਾ ਬਿਲਕੁਲ ਫ੍ਰੀ ਹੈ ਕਿਸ ਸੰਸਥਾ ਨਾਲ ਸੰਪਰਕ ਕਰਨਾ ਇਹ ਇਲਾਜ ਬਿਲਕੁਲ ਪੂਰੇ ਭਾਰਤ ਵਿੱਚੋਂ ਕਿਤੋਂ ਵੀ ਪੇਸ਼ੈਂਟ ਹੋ ਸਕਦਾ ਹੈ ਬਿਲਕੁਲ ਮੁਫਤ ਕਰਵਾਇਆ ਜਾਵੇਗਾ ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜੇ ਕਿਸੇ ਨੂੰ ਵੀ ਇਹ ਦਿੱਕਤ ਹੈ ਤਾਂ ਉਹ ਇਹ ਦਿੱਕਤ ਸਾਡੀ ਸੰਸਥਾ ਨਾਲ ਸਾਂਝੀ ਕਰੇ ਉਹ ਗੱਲ ਨੂੰ ਉੱਥੇ ਹੀ ਦਵਾ ਨਾ ਦੇ ਜਿਸ ਕਰਕੇ ਆਉਣ ਵਾਲੇ ਸਮੇਂ ਵਿੱਚ ਇਸ ਦਾ ਆਪ ਨੂੰ ਖਮਾਜਾ ਭੁਗਤਣਾ ਪਵੇ ਆਪ ਨੂੰ ਕਿੱਥੋਂ ਆਇਓ ਖੈਰੇ ਤੋਂ ਜੀ ਖੈਰੇ ਤੋਂ ਆਇਆ ਹਾਂ ਕੀ ਨਾਗਾ ਉਹ ਤਾਂ ਜੀ ਕਿਵੇਂ ਲੱਗਾ ਜੀ ਕੈਂਪ ਚਾਇਦ ਵੀ ਕੀ ਦਿਖਾਇਆ ਕੰਮ ਵਗੈਰਾ ਅੱਖ ਨੂੰ ਪ੍ਰੈਸ਼ਨ ਕਰਾਇਆ ਸੀ ਜੀ ਹਾਂ ਕੁਝ ਚੈੱਕ ਕਰਾਈਏ ਬੁਆਈ ਦੇਤੀ ਹਾਂ ਜੀ ਜੀ ਕਿਵੇਂ ਲੱਗਿਆ ਪ੍ਰਾਰਲਾ ਨਾਲ ਜਿਹੜਾ ਕੈਂਪ ਲਾਇਆ ਤੁਹਾਨੂੰ ਵਧੀਆ ਲੱਗਾ ਜੀ ਹੈ ਵਧੀਆ ਲੱਗਿਆ ਠੀਕ ਲੱਗੇ ਆ ਰਾਮ ਸਿੰਘ ਜੀ ਚੈੱਕ ਬਹੁਤ ਵਧੀਆ ਕਰਦੇ ਨੇਗੇ ਬਹੁਤ ਵਧੀਆ ਡਾਕਟਰ ਧਿਆਨ ਨਾਲ ਦੇਖਦੇ ਨੇਗੇ ਤੇ ਮੰਨ ਕੇ ਚੱਲਾ ਜੋ ਇਲਾਜ ਹੈ ਬਹੁਤ ਸਹੀ ਹੋ ਰਿਹਾ ਇੱਥੇ ਠੀਕ ਲੱਗੇ ਪ੍ਰਾਰਲਾ ਹਾਂ ਠੀਕ ਹਾਂ ਪ੍ਰਾਰਲਾ ਬਹੁਤ ਵਧੀਆ ਪ੍ਰੈਸ਼ਨ ਕਰਵਾ ਲੱਗਦਾ ਵੇਖ ਲੱਗਣੇ ਚਾਹੀਦੇ ਨੇ ਨਹੀਂ ਲੱਗਣੇ ਚਾਹੀਦੇ ਨੇ ਪਿੰਡ ਪਿੰਡ ਲੱਗਣੇ ਚਾਹੀਦੇ ਨੇ ਇਹ ਆ ਸਰਕਾਰ ਦਾ ਪ੍ਰ ਮੋਕਟਾ ਤਰ੍ਹਾਂ ਕੋ ਕਰਾਵਾ ਹਾ ਕੋ ਮੋਕਟਾ ਹਰਾ ਕੋ ਸਾ ਮੈ ਕਨ ਸਰਕਾਰੀ ਪ੍ਰਣਾਲਾ ਕਰਦੀ ਹੈ ਜੀ ਲੋਕਾਂ ਨੂੰ ਸਮਝ ਕੇ ਇਧਰ ਆਉਣਾ ਚਾਹੀਦੇ ਪ੍ਰਾਈਵੇਟ ਕਲੀਨਿਕ ਕਿਉਂ ਜਾਂਦੇ ਨੇਗੇ ਬਾਬਿਆਂ ਵੱਲੋਂ ਬਾਬਿਆਂ ਵੱਲੋਂ ਹੀ ਬਹੁਤ ਪ੍ਰਣਾਲਾ ਕੀਤਾ ਗਿਆ ਜਿਹਨਾਂ ਸਹਿਯੋਗਤ ਹੈ ਨੀਤੀ ਲਵਾਇਆਗਾ ਕਿੰਨੇ ਬੰਦੇ ਨੇਗਾ ਚੱਕ ਹੋਈ ਕਿੰਨੇ ਪ੍ਰੈਸ਼ਨ ਹੋਣਗੇ ਬਹੁਤ ਬੜੀ ਪ੍ਰਣਾਲਾ ਕਰਿਆ